ਮੈਂ ਕੁਮਾਰ ਸਿੰਘ ਮਦਨੀਪੁਰ ਸਟੇਟ ਪ੍ਰੈਜ਼ੀਡੈਂਟ ਪੰਜਾਬ ਅਡULTS ਨੂੰ ਟੀਚਰਾਂ ਤੇ ਹੋਰ ਕਰਮਚਾਰੀਆਂ ਦੀ ਆਜ ਸਾਡੀ ਕਬੂਤਫਲਾ ਟੀਮ ਆ ਜਿਹੜੀ ਪੁਰਾਣੀ ਟੀਮ ਜਗੂਨ ਵਰਮਾ ਜੀ ਤੇ ਰਜਿੰਦਰ ਸ਼ਰਮਾ ਜੀ ਕੰਮ ਕਰ ਰਹੇ ਸੀ ਤੇ ਉਹਨਾਂ ਵੱਲੋਂ ਸਟੇਟ ਨੂੰ ਬੇਨਤੀ ਕੀਤੀ ਗਈ ਵੀ ਨਵੇਂ ਸਾਥੀਆਂ ਨੂੰ ਵੀ ਕੰਮ ਕਰਨ ਦਾ ਮੌਕਾ ਮਿਲਣਾ ਚਾਹੀਦਾ ਇਸੇ ਸਬੰਧ ਦੇ ਵਿੱਚ ਅੱਜ ਕਬੂਤਫਲਾ ਆਏ ਸੀ ਮੈਨੂੰ ਇੱਥੇ ਆ ਕੇ ਬਹੁਤ ਖੁਸ਼ੀ ਹੋਈ ਆ ਵੀ ਸਾਰਾ ਜ਼ਿਲ੍ਹਾ ਇੱਕ ਮੁੱਠਾ ਤੇ ਸਾਰੀ ਸਮੁਦਾਇ ਦੇ ਨਾਲ ਇਹਨਾਂ ਨੇ ਮੈਡਮ ਮਾਨਕਾ ਸ਼ਰਮਾ ਜੀ ਤੇ ਪੂਰੀ ਟੀਮ ਦੀ ਚੋਣ ਕੀਤੀ ਆ ਉਹ ਵੀ ਜਾਣਦੇ ਹਾਂ ਅੱਜ ਦੇ ਜਮਾਨੇ ਦੇ ਵਿੱਚ ਉਹ ਵੀ ਪੜ੍ਹੇ ਲਿਖੇ ਵਰਗ ਦੇ ਵਿੱਚ ਸੰਮਤੀ ਕਰਨੇ ਬੜਾ ਔਖਾ ਕੰਮ ਆ ਪਰ ਇਹ ਪੂਰੀ ਦੀ ਪੂਰੀ ਟੀਮ ਤੇ ਪੁਰਾਣੀ ਟੀਮ ਵਧਾਈ ਦੀ ਪਾਤਰ ਆ ਮੈਂ ਪੂਰੀ ਉਮੀਦ ਕਰਦਾ ਵੀ ਇਹ ਅਡਲ ਸਕੂਲ ਭਾਈਚਾਰੇ ਦੇ ਕੰਮਾਂ ਦੇ ਲਈ ਇਹ ਟੀਮ ਜਿਹੜੀ ਹੈਗੀ ਆ ਸਟੇਟ ਬੋਰਡ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਣਾ ਯੋਗਦਾਨ ਪਾਊਗੀ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਪੰਜਾਬ ਦੇ ਜਿਹੜੇ ਅਡਲ ਸਕੂਲ ਆ ਇਹਨਾਂ ਦਾ ਪਹਿਲਾਂ ਆਜ਼ਾਦੀ ਤੋਂ ਵੀ ਪਹਿਲਾਂ ਦਾ ਬਹੁਤ ਔਂਗਾ ਯੋਗਦਾਨ ਤੇ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਜਿਹੜੇ ਸਾਡੇ ਮਸਲੇ ਆ ਬੈਠ ਕੇ ਜਿਵੇਂ ਸਾਨੂੰ 5 ਮਾਰਚ ਦੀ ਕੈਬਨਟ ਸਬ ਕਮੇਟੀ ਨਾਲ ਮੀਟਿੰਗ ਮਿਲੀ ਸੀ ਪਰ ਉਹ ਪੋਸਟਪੋਨ ਕਰ ਦਿੱਤੀ ਗਈ ਆ ਦੁਬਾਰਾ ਸਾਨੂੰ ਕੋਈ ਕੈਬਨਟ ਸਬ ਕਮੇਟੀ ਨਾਲ ਮੀਟਿੰਗ ਦਾ ਹਾਲੇ ਸੱਦਾ ਨਹੀਂ ਆਇਆ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਕਿ ਸਾਡੇ ਨਾਲ ਅਫੀਸ਼ੀਅਲ ਮੀਟਿੰਗ ਕਰਕੇ ਸਾਡੇ ਜਿਹੜੇ ਮਸਲੇ ਆ ਉਹ ਹੱਲ ਕੀਤੇ ਜਾਣ ਜਿਵੇਂ ਉਹਨਾਂ ਨੇ ਸਾਨੂੰ ਛੇਵਾ ਪੇਕ ਕਮਿਸ਼ਨ ਦਿੱਤਾ ਹੈ ਉਹ ਕੁਝ ਹੋਰ ਅਪਰੈਂਸੀਜ਼ ਹੈਗੀਆਂ ਨੇ ਤੇ ਕੁਝ ਹੋਰ ਮਸਲੇ ਨੇ ਸਕੂਲਾਂ ਦੀਆਂ ਪ੍ਰੋਬਲਮ ਨੇ ਤਾਂ ਜੋ ਅਸੀਂ ਪੰਜਾਬ ਤੇ ਮੁਲਕ ਦੀ ਬਿਹਤਰੀ ਦੇ ਵਿੱਚ ਆਪਣਾ ਯੋਗਦਾਨ ਹੋਰ ਵਧੀਆ ਤਰੀਕੇ ਨਾਲ ਪਾ ਸਕੀਏ ਸਾਰੀ ਕਪੂਰਥਲਾ ਟੀਮ ਨੂੰ ਇੱਕ ਵਾਰੀ ਫੇਰ ਢੇਰ ਮੁਬਾਰਕਾਂ। ਥੈਂਕ ਯੂ। ਹਾਂਜੀ ਮੈਮ। ਹਾਂਜੀ ਮੈਂ ਮੋਨਿਕਾ ਸ਼ਰਮਾ ਐਸਡੀ ਪੁੱਤਰੀ ਪਾਡਸ਼ਾਲਾ ਗਰਲ ਸੀਨੀਅਰ ਸੈਕੰਡਰੀ ਸਕੂਲ ਹਦੀਆਬਾਦ ਤੋਂ ਅੱਜ ਸਾਡੇ ਪੰਜਾਬ ਐਡਿਟਸ ਟੀਚਰ ਯੂਨੀਅਨ ਤੇ ਅਦਰ এমਪਲਾਈਜ਼ ਯੂਨੀਅਨ ਜਿਹੜੀ ਸਾਡੀ ਹੈ ਇਹਨਾਂ ਵੱਲੋਂ ਅੱਜ ਚੋਣ ਕਰਵਾਈ ਗਈ ਸੀ ਸਾਡੀ ਡਿਸਟ੍ਰਿਕਟ ਬੋਡੀ ਦੀ। ਡਿਸਟ੍ਰਿਕਟ ਦੇ ਵਿੱਚ ਮੈਨੂੰ ਮੇਰੇ ਪੂਰੇ ਜ਼ਿਲ੍ਹੇ ਨੇ ਕਪੂਰਥਲਾ ਜ਼ਿਲ੍ਹੇ ਨੇ ਮਾਣ ਬਖਸ਼ਿਆ ਹੈ ਪ੍ਰਧਾਨ ਵੜਨ ਦਾ। ਤੇ ਇਹ ਮੇਰੇ ਲਈ ਮੈਨੂੰ ਮਾਣ ਘਟ ਤੇ ਜ਼ਿੰਮੇਵਾਰੀ ਜ਼ਿਆਦਾ ਲੱਗਦੀ ਹੈ ਕਿ ਇੱਕ ਜ਼ਿੰਮੇਵਾਰੀ ਮੈਨੂੰ ਸੌਂਪ ਦਿੱਤੀ ਹੈ ਆਪਣੇ ਜ਼ਿਲ੍ਹੇ ਦੀ ਕਿ ਮੈਂ ਕੰਮ ਕਰ ਸਕਾਂ ਤਾਂ ਮੇਰੀ ਇੱਥੇ ਕੋਈ ਆਸ ਹੈ ਕਿ ਮੈਂ ਇੱਥੇ ਸਾਰਿਆਂ ਦੇ ਸਾਥ ਦੀ ਉਮੀਦ ਕਰਦੀਆਂ ਜਿੰਨੇ ਵੀ ਮੇਰੇ ਡਿਸਟ੍ਰਿਕਟ ਦੇ ਵਿੱਚ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਸਕੂਲ ਆਲੇ ਆ ਉਹਨਾਂ ਸਾਰਿਆਂ ਨੂੰ ਸਾਰੇ ਟੀਚਰ ਸਾਹਿਬਾਨ ਨੂੰ ਮੈਂ ਇੱਕੋ ਹੀ ਬੇਨਤੀ ਕਰਾਂਗੀ ਤੁਹਾਡੇ ਸਹਿਯੋਗ ਜਿੱਦਾਂ ਤੁਸੀਂ ਇੱਥੇ ਸਹਿਯੋਗ ਦੇ ਨਾਲ ਮੈਨੂੰ ਚੁਣ ਲਿਆ ਹੈ ਇਸੇ ਢੰਗ ਦੇ ਨਾਲ ਤੁਹਾਡਾ ਸਹਿਯੋਗ ਦੀ ਮੈਨੂੰ ਲੋੜ ਹੋਏਗੀ ਤੇ ਮੇਰੀ ਜਿਹੜੇ ਪਿਛਲੇ ਮੇਰੇ ਸਟੇਟ ਪ੍ਰਧਾਨ ਸਰਦਾਰ ਗੁਰਮੀਤ ਸਿੰਘ ਮਦਨੀਪੁਰੀ ਇੱਥੇ ਪਹੁੰਚੇ ਨੇ ਤੇ ਇਹਨਾਂ ਦੇ ਅਸ਼ੀਰਵਾਦ ਤੇ ਜਿਹੜੇ ਮੇਰੇ ਪ੍ਰਾਣੇ ਪ੍ਰਧਾਨ ਸ਼ਕਤਰੀ ਸਾਹਿਬ ਨੇ ਆ ਸ਼੍ਰੀ ਜਗਮੋਨ ਵਰਮਾ ਜੀ ਤੇ ਸ਼੍ਰੀ ਰਜਿੰਦਰ ਜੀ ਇਹਨਾਂ ਦਾ ਸਾਥ ਮੈਨੂੰ ਬਹੁਤ ਚਾਹੀਦਾ ਹੋਏਗਾ ਕਿਉਂਕਿ ਕੰਮ ਨਵੇਂ ਆ ਤੇ ਸਿੱਖਣੇ ਪੈਣੇ ਆ ਦੇ ਐਸੀਐਸ ਦੇ ਵਿੱਚ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ। ਐਡਿਟਡ ਸਕੂਲ ਦੀਆਂ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਜਿਹੜੀ ਸਰਕਾਰ ਕੋਲ ਤੁਸੀਂ ਪੇਸ਼ ਕਰੋਗੇ? ਐਡਿਟਡ ਸਕੂਲ ਪਾਈਚਾਰੇ ਦੀਆਂ ਸਾਡੀਆਂ ਬਹੁਤ ਸਾਰੀਆਂ ਸਮੱਸਿਆਵਾਂ ਆਇਆਂ ਜਿਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਸਾਡਾ ਹਜੇ 6ਵੇਂ ਪੀ ਕਮਿਸ਼ਨ ਦਾ ਜਿਹੜਾ ਕੰਮ ਚੱਲ ਰਿਹਾ ਸਰਕਾਰ ਵੱਲੋਂ ਦੇ ਦਿੱਤਾ ਗਿਆ ਹਜੇ ਸੰਪੂਰਨ ਨਹੀਂ ਹੋ ਪਾਇਆ ਉਹ ਹੈ ਉਸ ਦੇ ਨਾਲ ਐਸੀਟੀ ਟੀਚਰ ਆ ਜਿਨ੍ਹਾਂ ਦੀ ਤਨਖਾਹ ਜਿਹੜੀ ਹੈ 13 ਮਹੀਨਿਆਂ ਤੋਂ ਹਜੇ ਜਾਰੀ ਨਹੀਂ ਹੋ ਪਾਈ ਉਹ ਜ਼ਰੂਰੀ ਹੈ ਤੇ ਇਸ ਦੇ ਨਾਲ ਹੀ ਕੁਝ ਸਾਡੇ ਸਕੂਲਾਂ ਤੇ ਲਿਮਿਟੇਸ਼ਨ ਲਾਤੀਆਂ ਕਿ 30 ਬੱਚੇ ਹੋਣੇ ਜ਼ਰੂਰੀ ਆ ਇੱਕ ਕਲਾਸ ਦੇ ਵਿੱਚ ਨਹੀਂ ਤਾਂ ਕੱਟ ਲੱਗੇਗਾ ਇਹ ਗਲਤ ਆ ਜੇ ਸਕੂਲ ਚ ਜਾਂ ਪਿੰਡ ਚ ਉਸ ਇਲਾਕੇ ਚ ਇਹਨੇ ਬੱਚੇ ਹੀ ਨਹੀਂ ਆ ਹੋਰ ਸਕੂਲ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਨੇ ਉੱਥੇ ਬੱਚੇ ਆ ਤਾਂ ਟੀਚਰ ਕੀ ਕਰੇ ਟੀਚਰ ਤੇ ਪੜਾ ਰਿਆ ਜੇ ਹਰ ਕਲਾਸਾਂ ਦੇ ਬੱਚਿਆਂ ਨੂੰ ਅਸੀਂ ਗਣੀਏ ਤਾਂ ਉਹ 30 ਨਹੀਂ ਹੋ ਤਾਂ ਕਿਤੇ ਵੱਧ ਜਾਂਦੇ ਆ ਬੱਚੇ ਪਰ ਇਹ ਸਮੱਸਿਆਵਾਂ ਦਾ ਸਾਨੂੰ ਡੁੰਡਣਾ ਪੈ ਰਿਹਾ ਕਿ ਸਾਡੀਆਂ ਸਾਡੀਆਂ ਤਨਖਾਹਾਂ ਤੇ ਇਹਨਾਂ ਕਰਕੇ ਕੱਟ ਨਾ ਲੱਗੇ। ਸੈਲਰੀ ਦੀ ਵੀ ਕੋਈ ਸਮੱਸਿਆ ਹੈਗੀ ਐ ਇਹਨਾਂ ਦੇ ਬਰਾਬਰ ਹੈ ਕਿ ਸਰਕਾਰੀ ਦੇ ਤੁਹਾਡੀ ਐਡਿਟ ਦੀ? ਨਹੀਂ ਜੀ ਸਰਕਾਰੀ ਦੇ ਬਰਾਬਰ ਸੀਗੀ ਕਿਸੇ ਟਾਈਮ ਤੇ ਜਦੋਂ ਅਸੀਂ ਅਪਾਇੰਟ ਹੋਏ ਸੀਗੇ ਪਰ ਹੁਣ ਇਹਨਾਂ ਨੇ ਸਾਡੇ ਐਚ ਆਰਏ ਦੇ ਵਿੱਚ ਉਹ ਵਾਅਦਾ ਨਹੀਂ ਕੀਤਾ ਮੈਡੀਕਲ ਅਲਾਉਂਸ ਦੇ ਵਿੱਚ ਉਹ ਵਾਅਦਾ ਨਹੀਂ ਕੀਤਾ ਉਹ ਪਿੱਛੇ ਰੋਕ ਲਾ ਦਿੱਤੀਆਂ ਗਈਆਂ ਆ ਕੁਝ ਕਿਸੇ ਕਰਨਾ ਕਰਕੇ ਕੋਈ ਖਾਸ ਕਾਰਨ ਵੀ ਹੈ ਨਹੀਂ ਪਰ ਇਸ ਗੱਲ ਕਰਕੇ ਅਸੀਂ ਪਿੱਛੇ ਜਾ ਰਹੇ ਹਾਂ ਅਸੀਂ ਸਮੱਸਿਆਵਾਂ ਨੂੰ ਲੈ ਕੇ ਸਰਕਾਰ ਨੂੰ ਤੁਸੀਂ ਕੋਈ ਮੋਮੈਂਡਮ ਦੇਵੋਗੇ ਕਿਸ ਤਰ੍ਹਾਂ ਕਰੂਗੇ ਹਾਂਜੀ ਇਹਨਾਂ ਸਮੱਸਿਆਵਾਂ ਲਈ ਸਰਕਾਰ ਨੂੰ ਅਸੀਂ ਬੇਨਤੀ ਵੀ ਕਰਦੇ ਹਾਂ ਮੋਮੈਂਡਮ ਵੀ ਦਵਾਂਗੇ ਔਰ ਇਹ ਕਹਿਣਾ ਚਾਹਾਂਗੇ ਕਿ ਸਾਰੇ ਤੁਹਾਡੇ ਅਸੀਂ ਵੀ ਕੋਈ ਮਤਰੇ ਨਹੀਂ ਆ ਅਸੀਂ ਵੀ ਤੁਹਾਨੂੰ ਤੁਹਾਡੇ ਦੁਆਰਾ ਚੁਣੇ ਗਏ ਆ ਅਸੀਂ ਵੀ ਬੱਚਿਆਂ ਨੂੰ ਉਦਾਂ ਹੀ ਪੜ੍ਹਾਣੇ ਆ ਜਿੱਦਾਂ ਸਰਕਾਰੀ ਸਕੂਲਾਂ 'ਚ ਜੇ ਮੈਂ ਇੱਥੇ ਖੜੀ ਆ ਆਪਣੇ ਸਕੂਲੀਓ ਹੀ ਗੱਲ ਕਰਾਂ ਤੇ ਅਸੀਂ ਮੈਰਿਟਾਂ ਵੀ ਲਿਆਈ ਦੀਆਂ ਅਸੀਂ ਕਲਚਰਲ 'ਚ ਵੀ ਅੱਗੇ ਜਾਈਦਾ ਅਸੀਂ ਖੇਡਾਂ 'ਚ ਵੀ ਅੱਗੇ ਜਾਈਦਾ ਅਸੀਂ ਹਰ ਪਾਸੇ ਅੱਗੇ ਆ ਪਰ ਜਦੋਂ ਤਨਖਾਹ ਦੀ ਬਾਰੀ ਆਉਂਦੀ ਹੈ ਜਾਂ ਜਿੱਦਾਂ ਸਾਡੇ ਸਕੂਲਾਂ ਦੇ ਵਿੱਚ ਰਿਟਾਇਰਡ ਟੀਚਰ ਹੋਈ ਜਾਂਦੇ ਆ ਪਰ ਅਗਲੀ ਅਪੁਆਇੰਟਮੈਂਟ ਸਾਨੂੰ ਪੂਰੀ 95% ਦੇ ਨਾਲ ਨਹੀਂ ਮਿਲ ਰਹੀ ਇਹ ਸਾਡੀਆਂ ਜਿਹੜੀਆਂ ਕਮੀਆਂ ਨੂੰ ਦੂਰ ਕਰੋ ਤਾਂ ਕਿ ਸਾਡੇ ਤੇ ਵਿੱਤੀ ਬੋਝ ਨਾ ਹੋਵੇ ਤਾਂ ਅਸੀਂ ਹੋਰ ਵੀ ਵਧੀਆ ਢੰਗ ਨਾਲ ਪੜਾ ਕੇ ਅਸੀਂ ਆਪਣੇ ਬੱਚਿਆਂ ਨੂੰ ਜਿਹੜਾ ਹੈ ਉਹਨਾਂ ਦਾ ਭਵਿਕ ਬਣਾ ਸਕਾਂ ਸਰਕਾਰ ਨੂੰ ਕੀ ਅਪੀਲ ਕਰਦੇ ਤੁਸੀਂ ਸਰਕਾਰ ਨੂੰ ਇਹੀ ਅਪੀਲ ਆ ਕਿ ਸਾਡੀਆਂ ਮੁਸ਼ਕਲਾਂ ਨੂੰ ਸਮਝੋ ਤੇ ਇਹਨਾਂ ਮੁਸ਼ਕਲਾਂ ਨੂੰ ਦੂਰ ਕਰੋ ਤਾਂ ਕਿ ਅਧਿਆਪਕ ਦਾ ਕੰਮ ਜਿਹੜਾ ਹੈ ਉਹ ਪੜਾਣਾ ਆ ਉਹ ਉਧਰ ਹੀ ਧਿਆਨ ਦੇ ਸਕੇ ਸਾਨੂੰ ਜਥੇਵੰਦੀ ਨੂੰ ਇਹ ਲੋੜ ਨਹੀਂ ਨਾ ਪਵੇ ਕਿ ਅਸੀਂ ਤੁਹਾਡੇ ਖਿਲਾਫ ਖੜੀਏ ਤੁਸੀਂ ਸਾਡੇ ਨਾਲ ਜੁੜੋ ਤੇ ਅਸੀਂ ਵੀ ਤਾਨੂੰ ਕੰਮ ਕਰਕੇ ਦਿਖਾਵਾਂਗੇ ਕਿ ਬੱਚਿਆਂ ਨੂੰ ਕਿੱਦਾਂ ਜੀਵਨ ਦੇ ਵਿੱਚ ਜਿਹੜੇ ਗੈਰ ਸੈਸ਼ਟਿਕ ਕੰਮ ਹੁੰਦੇ ਆ ਉਹਨਾਂ ਨੂੰ ਤੁਸੀਂ ਵਿਰੋਧ ਕਰਦੇ ਬਿਲਕੁਲ ਜੀ ਉਹਨਾਂ ਦਾ ਮੈਂ ਵਿਰੋਧ ਕਰਾਂਗੀ ਕਿ ਐਦਾਂ ਦੇ ਗੈਰ ਸੈਸ਼ਟਿਕ ਕੰਮ ਨਹੀਂ ਹੋਣੇ ਚਾਹੀਦੇ ਤਾਂ ਕਿ ਅਧਿਆਪਕ ਨੂੰ ਪੂਰਾ ਮੌਕਾ ਪੜਾਈ ਦਾ ਦਿੱਤਾ ਜਾਵੇ ਤੇ ਬੱਚਿਆਂ ਦੇ ਨਾਲ ਉਹ ਜੁੜ ਸਕੇ ਐਦਾਂ ਨਾ ਹੋਵੇ ਕਿ ਉਹ ਪੜਾ ਰਿਹਾ ਆ ਤੇ ਚਿੱਠੀ ਆ ਗਈ ਕਿ ਆ ਬਾਹਰਲਾ ਕੰਮ ਕਰਨਾ ਆ ਤਾਂ ਫਿਰ ਉਹਦਾ ਪੜਾਈ ਦਾ ਮਕਸਦ ਜਿਹੜਾ ਆ ਉਹ ਖਤਮ ਹੋ ਜਾਂਦਾ ਉਦੋਂ ਬੱਚਿਆਂ ਨਾਲ ਨਾ ਇਨਸਾਫੀ ਹੁੰਦੀ ਆ ਤੇ ਇਹ ਨਾ ਇਨਸਾਫੀ ਜਿਹੜੀ ਆ ਕੋਈ ਅਧਿਆਪਕ ਨਹੀਂ ਚਾਹੁੰਦਾ ਤੇ ਰਾਤ ਨੂੰ ਸਚਾਈ ਦੱਸਾਂ ਜਿੱਦਣ ਅਸੀਂ ਪੜਾ ਨਹੀਂ ਬਾਂਦੇ ਕੋਈ ਐਦਾਂ ਦਾ ਕੰਮ ਕਰਦੇ ਤੇ ਉਦੋਂ ਨੀਂਦ ਨਹੀਂ ਆਉਂਦੀ ਕਿ ਅੱਜ ਬੱਚਿਆਂ ਦਾ ਸਮਾਂ ਸਿੱਖਾ ਰਹੇ ਹਾਂ ਨੈਚੁਰਲੀ ਆ ਜੀ ਜਦੋਂ ਤੁਸੀਂ ਬੀ ਐਲਓ ਦੀ ਡਿਊਟੀ ਲਾ ਦੋਗੇ ਜਾਂ ਕੋਈ ਹੋਰ ਡਿਊਟੀਆਂ ਲਾ ਲਓਗੇ ਟੀਚਰ ਬਾਹਰ ਜਾਏਗਾ ਤਾਂ ਉਹ ਕਲਾਸਾਂ ਜਿਹੜੀਆਂ ਉਹਦੀਆਂ ਛੁੱਟ ਜਾਂਦੀਆਂ ਆ ਗੈਰ ਸੈਸ਼ਨਿਕ ਕੰਮ ਜਦੋਂ ਕਰੂਗਾ ਅਧਿਆਪਕ ਤੇ ਉਹ ਬੱਚਿਆਂ ਤੇ ਹੀ ਅਸਰ ਪੈਣਾ ਆ ਇਹ ਜ਼ਰੂਰੀ ਆ ਸਰਕਾਰ ਨੂੰ ਕਿ ਇਹਨਾਂ ਚੀਜ਼ਾਂ ਤੋਂ ਦੂਰ ਕੀਤਾ ਜਾਵੇ ਤੇ ਸਿਰਵ ਵਿਆਦਿਆਪਕ ਨੂੰ ਪੜ੍ਹਾਣ ਜਿਹੜਾ ਗੁਰੂ ਪਰੰਪਰਾ ਚੱਲੀ ਆ ਰਹੀ ਸੀ ਨਾ ਸ਼ਿਸ਼ਿਆ ਗੁਰੂ ਦੀ ਉਹਦੇ ਵਿੱਚ ਚੱਲਦੇ ਹੋਏ ਉਹਨੂੰ ਪੜ੍ਹਾਣ ਦਾ ਹੀ ਮੌਕਾ ਦਿੱਤਾ ਜਾਵੇ ਤਾਂ ਹੀ ਅਸੀਂ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾ ਸਕਾਂਗੇ ਰਿਜ਼ਲਟ ਬਿਹਤਰ ਹੋਊਗਾ ਹਾਂਜੀ ਬਿਲਕੁਲ ਰਿਜ਼ਲਟ ਤਾਂ ਹੀ ਬਿਹਤਰ ਆਣਗੇ ਥੈਂਕ ਯੂ ਥੈਂਕ ਯੂ